ਅੱਜ ਬੜੀ ਖੁਸ਼ੀ ਦਾ ਦਿਨ ਹੈ ਔਰ ਮੈਂ ਖੁਸ਼ਖਬਰੀ ਦੱਸਦੇ ਹੋਏ ਸਾਨੂੰ ਸਾਰਿਆਂ ਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡਾ ਭਰਾ ਸਤਨਾਮ ਸਿੰਘ ਸੰਨੀ ਮਾਸਟਰ ਜੋ ਸਾਡੇ ਨਾਲ ਬੈਠਾ ਹੈ, ਜੋ ਕਿ ਸਾਡੇ ਵਾਰਡ ਨੰਬਰ 58 ਤੋਂ ਮਿਊਨਸੀਪਲ ਕਾਉਂਸਲਰ ਵੀ ਨੇ, ਜਿਹੜੇ ਕਿ ਬੀਤੇ ਕੁਝ ਦਿਨ ਪਹਿਲਾਂ ਕਿਸੇ ਆਪਸੀ, ਜਿਹਨੂੰ ਕਹਿੰਦੇ ਆ ਵੀ ਖੱਟ ਮਿੱਠੀ ਕਾਰਨਾਂ ਕਰਕੇ ਪਾਰਟੀ ਚੋਂ ਚਲੇ ਗਏ ਸੀ ਔਰ ਉਹਨਾਂ ਨੇ ਅੱਜ ਇਸ ਗੱਲ ਨੂੰ ਮਹਿਸੂਸ ਕੀਤਾ। ਕਿੱਦਣ? ਜਿੱਦਣ ਮਾਸਟਰ ਸੰਨੀ ਜੀ ਦਾ ਅੱਜ ਭਾਵ ਬਰਥਡੇ, ਆਪਣੇ ਜਨਮ ਦਿਨ ਵਾਲੇ ਦਿਨ, ਜਿੱਦਣ ਅੱਜ ਮਾਸਟਰ ਸੰਨੀ ਜੀ ਦਾ ਬਰਥਡੇ ਹੈ, ਉਸ ਦਿਨ ਇਹਨਾਂ ਨੇ ਆਪ ਮੁਹਾਰੇ ਅੱਗੇ ਹੋ ਕੇ ਫੋਨ ਕਰਕੇ ਕਿਹਾ ਕਿ ਮੈਂ ਦਿਲੋਂ ਚਾਹੁੰਦਾ ਕਿ ਪਰਿਵਾਰ ਤੋਂ ਅੱਡ ਹੋ ਕੇ, ਆਪਣੇ ਪਰਿਵਾਰ, ਆਪਣੇ ਆਮ ਆਦਮੀ ਪਾਰਟੀ ਪਰਿਵਾਰ ਤੋਂ, ਆਪਣੀ ਪਾਰਟੀ ਤੋਂ ਅੱਡ ਹੋ ਕੇ ਮੇਰਾ ਜੀ ਨਹੀਂ ਲੱਗ ਰਿਹਾ, ਮੇਰਾ ਮਨ ਕਰ ਰਿਹਾ ਮੈਂ ਛੇਤੀ ਤੋਂ ਛੇਤੀ ਆਪਣੀ ਪਾਰਟੀ 'ਚ ਆਪਣੇ ਘਰ ਵਾਪਸੀ ਕਰਾਂ। ਵੱਡਾ ਦਿਲ ਦਿਖਾਇਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ। ਅਸੀਂ ਜਦੋਂ ਗੱਲ ਕੀਤੀ ਸਾਡੇ ਆਨਰੇਬਲ ਸੀਐਮ ਸਾਹਿਬ ਦੇ ਨਾਲ, ਉਹ ਕਹਿੰਦੇ ਕੋਈ ਨਹੀਂ, ਬੱਚਿਆਂ ਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਜ਼ਿੰਦਗੀ ਦੇ ਵਿੱਚ, ਪਰ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਉਹ ਕਹਿੰਦੇ ਬੜੇ ਮਾਣ ਇੱਜ਼ਤ ਦੇ ਨਾਲ, ਬੜੇ ਚਾਵਾਂ ਦੇ ਨਾਲ ਅੱਜ ਜੇ ਸਨੀ ਦਾ ਬਰਥਡੇ ਹੈ ਤਾਂ ਅੱਜ ਉਹਨੂੰ ਬੜੇ ਇੱਜ਼ਤ ਦੇ ਨਾਲ ਤੁਸੀਂ ਪਾਰਟੀ ਦੇ ਵਿੱਚ ਵਾਪਸ ਲੈ ਕੇ ਆਓ। ਸੋ ਸਾਡੀ ਸਮੂਹ ਟੀਮ ਨੇ, ਜਿੰਨੀ ਅੱਜ ਟੀਮ ਬੈਠੀ ਹੈ, ਅਸੀਂ ਸਾਰਿਆਂ ਨੇ ਸਾਡੇ ਭਰਾ ਸਤਨਾਮ ਸਿੰਘ ਸਨੀ ਨੂੰ ਇਸ ਮਤਲਬ ਕਿ ਖੁਸ਼ੀ ਦੇ ਮੌਕੇ ਦੇ ਉੱਤੇ ਅੱਜ ਪਾਰਟੀ ਦੇ ਵਿੱਚ ਆਪਣੇ ਘਰ ਦੇ ਵਿੱਚ ਵਾਪਸੀ ਕਰਵਾਈ ਹੈ ਔਰ ਜਿਸ ਕਰਕੇ ਮੈਂ ਆਪਣੇ ਭਰਾ ਸੰਨੀ ਮਾਸਟਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਸੇ ਦੇ ਨਾਲ, thank you. ਇਸੇ ਦੇ ਨਾਲ ਸਾਡੇ ਮਰਹੂਮ ਗੁਰਪ੍ਰੀਤ ਸਿੰਘ ਗੋਗੀ ਜੀ, ਜਿਨ੍ਹਾਂ ਦੇ ਮਤਲਬ ਕਿ ਇਸ ਸੰਸਾਰ ਤੇ ਜਾਣ ਤੋਂ ਬਾਅਦ ਚੋਂ ਲੁਧਿਆਣਾ ਵੈਸਟ ਦੀ ਇਲੈਕਸ਼ਨ ਹੋ ਰਹੀ ਹੈ ਤੇ ਉਹਨਾਂ ਦੇ ਭਾਣਜੇ ਪਰਮਵੀਰ ਸਿੰਘ ਰੋਨੀ ਜੀ, ਜਿਹੜੇ ਕਿ ਸੰਨੀ ਮਾਸਟਰ ਜੀ ਦੇ ਨਾਲ ਜਾਣੀ ਕਿ ਕੁਝ ਦਿਨ ਪਹਿਲਾਂ ਜਦੋਂ ਗਏ ਸੀ, ਅੱਜ ਸਾਡੇ ਨਾਲ ਪਰਮਵੀਰ ਸਿੰਘ ਰੌਣੀ ਜੀ ਬੈਠੇ ਨੇ, ਉਹਨਾਂ ਦੇ ਭਾਣਜੇ। ਉਹਨਾਂ ਨੇ ਵੀ ਇਹ ਗੱਲ ਨੂੰ ਭਰੋਸਾ ਜਤਾਇਆ, ਕਹਿੰਦੇ ਜੇ ਸਨੀ ਚੱਲਿਆ ਤੇ ਕਹਿੰਦੇ ਮੇਰਾ ਵੀ ਉਰੇ ਦਿਲ ਨਹੀਂ ਲੱਗਦਾ, ਮੈਂ ਵੀ ਵਾਪਸ ਜਾਣਾ ਚਾਹੁੰਦਾ। ਸੋ ਅਸੀਂ ਦੋਏ ਭਰਾਵਾਂ ਨੂੰ, ਪਰਮਵੀਰ ਸਿੰਘ ਰੌਣੀ ਜੀ ਨੂੰ, ਸੰਨੀ ਮਾਸਟਰ ਜੀ ਨੂੰ ਅੱਜ ਸਾਡੀ ਟੀਮ ਨੇ ਜੁਆਇਨ ਕਰਾਇਆ। ਸੋ ਬਹੁਤ ਬਹੁਤ ਮੁਬਾਰਕਾਂ।
ਮੈਂ ਖੁਸ਼ੀ ਨਾਲ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਵੀ ਕਈ ਵਾਰੀ ਘਰ ਦੇ ਵਿੱਚ ਰਹਿ ਕੇ ਪਤਾ ਨਹੀਂ ਲੱਗਦਾ ਵੀ ਘਰ ਦਾ ਮਾਹੌਲ ਜਿਹੜਾ ਬਾਹਰ ਲੋਕਾਂ ਪ੍ਰਤੀ ਕੀ ਆ।
ਸਨੀ ਦੱਸ ਰਿਹਾ ਸੀ ਵੀ ਜਦੋਂ ਮੈਂ ਗਿਆ ਤੇ ਮੈਨੂੰ ਕਈ ਲੋਕਾਂ ਨੇ ਆਖਿਆ ਵੀ ਤੂੰ ਗਲਤੀ ਕਰ ਲਈ ਹੈ। ਆਮ ਆਦਮੀ ਪਾਰਟੀ ਉਹ ਪਾਰਟੀ ਹੈ ਵੀ ਜਿਹੜੀ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੀ ਹੈ। ਕਹਿੰਦਾ ਮੈਂ ਬੜਾ ਸੋਚਿਆ ਵਿਚਾਰਿਆ ਔਰ ਮੈਨੂੰ ਲੱਗਾ ਵੀ ਮੈਂ ਵਾਕਿਆ ਗਲਤੀ ਕਰ ਚੁੱਕਿਆ। ਅੱਜ ਉਹ ਉਸ ਗਲਤੀ ਨੂੰ ਕਹਿੰਦੇ ਨਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆਉਂਦਾ, ਪਰ ਮੈਂ ਇਹ ਗੱਲ ਕਹਿ ਸਕਦਾ ਵੀ ਸ਼ਾਮਾਂ ਤੇ ਪੈਣ ਨਹੀਂ ਦਿੱਤੀਆਂ ਜੀ, ਇਹ ਦੁਪਹਿਰੇ ਹੀ ਆ ਗਿਆ। ਸੋ ਅਸੀਂ ਦਿਲ ਦੀ ਗਹਿਰਾਈ ਤੋਂ ਇਹਦਾ ਜੀ ਆਇਆਂ ਆਖਦੇ ਹਾਂ ਔਰ ਪਰਿਵਾਰ ਦਾ ਜੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਸ਼ੁਰੂ ਤੋਂ ਲੈ ਕੇ ਇਹਨੇ ਬਹੁਤ ਮਿਹਨਤ ਕੀਤੀ ਹੈ ਔਰ ਇਹਦੀ ਮਿਹਨਤ ਜਿਹੜੀ ਹੈ ਉਹਦਾ ਨਤੀਜਾ ਸੀ ਜਿਹੜਾ ਇਹਨੂੰ ਕੌਂਸਲਰ ਇਹ ਬਣਿਆ। ਸੋ ਇਹਦੇ ਨਾਲ ਨਾਲ ਸਾਡੇ ਗੋਗੀ ਜੀ ਦਾ ਭਾਂਜਾ ਜਿਹੜਾ, ਉਹ ਵੀ ਜਿਹੜੇ ਨਾਲ ਇਕੱਠਿਆਂ ਨੇ ਪਾਰਟੀ ਜਿਹੜੀ ਜੁਆਇਨ ਕੀਤੀ ਸੀ, ਅੱਜ ਉਹ ਵੀ ਭਰਾ ਸਾਡਾ, ਉਹਨੇ ਵੀ ਘਰ ਵਾਪਸੀ ਕੀਤੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਰਿਹਾ ਔਰ ਹੁਣ ਵੀ ਦੱਸ ਰਿਹਾ, ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੀ ਹੈ। ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਚਾਹੁੰਦੀ ਹੈ ਵੀ ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਉਹਨਾਂ ਤੇ ਜਿਹੜਾ ਵਰਤਿਆ ਜਾਵੇ। ਸੋ ਕਹਿਣ ਦਾ ਭਾਵ ਤੁਸੀਂ ਹੋਰ ਦਿਨ ਪ੍ਰਤੀ ਦਿਨ ਜਿਹੜੀਆਂ ਵੱਡੇ ਪਰਿਵਾਰ, ਵੱਡਾ ਕਾਫਲਾ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਵਾਧਾ ਹੋਇਆ ਦੇਖੋਗੇ। ਮੈਂ ਦਿਲ ਦੀ ਗਹਿਰਾਈ ਤੋਂ ਇੱਕ ਵਾਰ ਫੇਰ ਇਹਨਾਂ ਦਾ ਜੀ ਆਇਆਂ ਆਖਦਾ ਹਾਂ।
ਮੈਂ ਸਤਨਾਮ ਸਿੰਘ ਸਨੀ ਮਾਸਟਰ ਅੱਜ ਆਪਣੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਸੀਐਮ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਆਪਣੇ ਸ਼ੈਰੀ ਕਲਸੀ ਜੀ, ਸਨੀ ਆਹਲੂਵਾਲੀਆ ਜੀ, ਸੋਨ ਸਾਹਿਬ, ਨਿੱਜਰ ਸਾਹਿਬ, ਜੋ ਅੱਜ ਮੇਰੇ ਨਾਲ, ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਆਸ਼ੀਰਵਾਦ ਦੇ ਕੇ ਦੁਬਾਰਾ ਜੁਆਇਨਿੰਗ ਕਰਾਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਕਿ ਮੇਰੀ ਗਲਤੀ ਸੀ ਕਿ ਮੈਂ ਦੂਜੀ congress party ਵੱਲ ਗਿਆ। ਬਾਅਦ ਦੇ ਵਿੱਚ ਮੈਨੂੰ ਇਹ ਭੁਲੇਖਾ ਦੂਰ ਹੋਇਆ ਕਿ ਦੂਰ ਦੇ ਢੋਲ ਹੀ ਸੁਹਾਵਣੇ ਸੀਗੇ। ਕੋਲੇ ਜਾ ਕੇ ਪਤਾ ਲੱਗਿਆ ਕਿ ਉਹਨਾਂ ਦੇ ਤਾਂ ਆਪਸੀ ਫੁੱਟਾਂ ਹੀ ਬਹੁਤ ਜ਼ਿਆਦਾ ਨੇ, ਮੇਰੀ ਕਿਸੇ ਨੇ ਕੀ ਬਾਂਹ ਫੜਨੀ ਹੈ ਜੋ ਆਪਸ 'ਚ ਲੜਦੇ ਪਏ ਨੇ। ਅਤੇ ਜੋ ਮੈਂ ਫਿਰ ਅੱਜ ਫੈਸਲਾ ਕੀਤਾ ਕਿ ਮੈਂ ਆਪਣੇ ਜਨਮ ਦੇਣ ਵਾਲੀ ਪਾਰਟੀ, ਜਿਹਨੇ ਮੈਨੂੰ ਜਨਮ ਦਿੱਤਾ, ਜਿਹਨੇ ਮੈਨੂੰ ਕੌਂਸਲਰ ਬਣਾਇਆ, ਇੱਥੇ ਤੱਕ ਪਹੁੰਚਾਇਆ ਅਤੇ ਮੈਨੂੰ ਇੰਨੇ ਤਰੱਕੀ ਮਾਣ ਬਖਸ਼ਿਆ, ਮੇਰਾ ਉੱਥੇ ਜਾਣਾ ਹੀ ਬੈਟਰ ਹੈ। ਕਿ ਅੱਜ ਫਿਰ ਸੀਐਮ ਭਗਵੰਤ ਮਾਨ ਜੀ ਨਾਲ ਵੀ ਮੁਲਾਕਾਤ ਕਰਕੇ, ਸਾਰੀ ਪਾਰਟੀ ਦੀ ਹਾਈ ਕਮਾਂਡ ਨਾਲ ਮੀਟਿੰਗ ਕਰਕੇ ਉਹਨਾਂ ਨੇ ਮੈਨੂੰ ਵਾਪਸੀ ਅੱਜ ਇੱਥੇ ਜੁਆਇਨ ਕਰਵਾਇਆ ਵਾ ਅਤੇ ਮੈਂ ਧੰਨਵਾਦ ਕਰਦਾ ਵਾਂ ਸਭ ਤੋਂ ਪਹਿਲਾਂ, ਅਤੇ ਮੈਂ ਆਪਣੀ ਗਲਤੀ ਦਾ ਵੀ ਅਹਿਸਾਸ ਕਰਦਾ ਵਾਂ ਕਿ ਆਮ ਆਦਮੀ ਪਾਰਟੀ ਬਾਕੀ ਪਾਰਟੀਆਂ ਨਾਲੋਂ ਕਈ ਗੁਣਾ ਬੈਟਰ ਆ ਅਤੇ ਜਿਨ੍ਹਾਂ ਨੇ ਇੱਕ ਆਮ ਜਿਹੇ ਇਨਸਾਨ ਨੂੰ ਕੌਂਸਲਰ ਵੀ ਬਣਾਇਆ, ਇੰਨੀ ਇੱਜ਼ਤ ਦਿੱਤੀ। ਅਤੇ ਦੁਬਾਰਾ ਤੋਂ ਇੱਕ ਵਾਰ ਮੈਂ ਧੰਨਵਾਦ ਕਰਦਾ ਵਾਂ ਸਾਰੀ ਹਾਈ ਕਮਾਂਡ ਦਾ, ਸੀਐਮ ਭਗਵੰਤ ਮਾਨ ਜੀ ਦਾ, ਕੇਜਰੀਵਾਲ ਸਰ ਦਾ, ਸ਼ੈਰੀ ਕਲਸੀ ਜੀ ਦਾ, ਸੌਂਦ ਸਾਹਿਬ ਦਾ, ਆਹਲੂਵਾਲੀਆ ਸਾਹਿਬ ਜੀ ਦਾ, ਨਿੱਜਰ ਸਾਹਿਬ ਦਾ, ਜਿਨ੍ਹਾਂ ਨੇ ਅੱਜ ਮੈਨੂੰ ਆਸ਼ੀਰਵਾਦ ਦੇ ਕੇ ਦੁਬਾਰਾ ਘਰ ਵਾਪਸੀ ਕਰਾਈ ਹੈ। ਅਤੇ ਮੈਂ ਵਾਅਦਾ ਕਰਦਾ ਵਾਂ, ਜਿਸ ਡੈਡੀਕੇਸ਼ਨ ਨਾਲ ਮੈਂ ਪਹਿਲਾਂ ਵੀ ਕੰਮ ਕੀਤਾ ਆਮ ਆਦਮੀ ਪਾਰਟੀ ਲਈ, ਅੱਗੇ ਤੋਂ ਵੀ ਮੈਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਕੇ ਆਪਣੀ ਇਸ ਬਾਈ ਇਲੈਕਸ਼ਨ ਨੂੰ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਜਿਤਾਊਂਗਾ, ਕੈਂਪੇਨ ਕਰੂੰਗਾ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਸੰਜੀਵ ਅਰੋੜਾ ਜੀ ਵਿਧਾਨ ਸਭਾ ਜ਼ਰੂਰ ਜਾਣਗੇ। ਧੰਨਵਾਦ ਜੀ।